ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੰਨਾ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਹੈੱਡ ਗ੍ਰਾਮ ਸੀ ਤੇ ਮੈਨੇਜਰ ਨੇ ਅਰਹੁਲ ਗਾਂਧੀ ਨੂੰ ਸਰੂਪਾ ਦਿੱਤਾ ਸੀ ਤੇ ਸਾਡੀ ਸ਼੍ਰੋਮਣੀ ਕਮੇਟੀ ਦੇ ਕੜਮ ਚੌਧਰੀਆਂ ਨੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਇਤਰਾਜ਼ ਕੀ ਕੀਤਾ ਕਿ ਹੈਡ ਗ੍ਰੰਥੀ ਤੇ ਮਨਿੰਦਰ ਨੇ ਰਾਹੁਲ ਗਾਂਧੀ ਨੂੰ ਸਰੋਪਕ ਕਿਉਂ ਦਿੱਤਾ ਹੁਣ ਇਹਨਾਂ ਨੇ ਇਹ ਡਰਾਮਾ ਪਤਾ ਕਿਉਂ ਕੀਤਾ ਮਤਲਬ ਲੋਕਾਂ ਨੂੰ ਅਹਿਸਾਸ ਕਰਾਉਣਾ ਚਾਹੁੰਦੇ ਐ ਵੀ ਕਾਂਗਰਸ ਸਿੱਖਾਂ ਦੀ ਦੁਸ਼ਮਣ ਜਮਾਤ ਐ ਕਾਂਗਰਸ ਨੇ ਅਕਾਲ ਤਖਤ ਸਾਹਿਬ ਤੇ ਹਮਲਾ ਕਰਵਾਇਆ ਅਟੈਕ ਕਰਵਾਇਆ ਵੀ ਅਸੀਂ ਇਨਨੂੰ ਮੂਹ ਨਹੀਂ ਲਾਉਂਦੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਤੇ ਜ਼ੋਰ ਕਿੱਥੇ ਚੱਲਿਆ ਹੈੱਡ ਗ੍ਰੰਥ ਨੂੰ ਸਸਪੈਂਡ ਕਰਨ ਤੇ ਤੇ ਗੁਰਦਵਾਰਾ ਸਾਹਿਬ ਦੇ ਮੈਨੇਜਰ ਨੂੰ ਸਸਪੈਂਡ ਕਰਨ ਵਾਸਤੇ ਇਹਨਾਂ ਹਰਾਮਖੋਰਾ ਨੂੰ ਪਹਿਲਾਂ ਇਹ ਪੁੱਛੋ ਵੀ ਜੇ ਤੁਸੀਂ ਐਨੇ ਕੌਮ ਦੇ ਪੰਥ ਦੇ ਦਰਦੇ ਹੋ ਫਿਰ ਤੁਸੀਂ ਪੰਜਾਬ ਦੇ ਸਿੱਖਾਂ ਵਿੱਚ ਐਨੇ ਧੜੇ ਕਿਉਂ ਬਣਾਤੇ ਪੰਜਾਬ ਦੇ ਸਿੱਖਾਂ ਦੀ ਵੋਟ ਸੈਂਕੜੇ ਢੜਾਂ ਵਿੱਚ ਕਿਉਂ ਬੰਡੀ ਗਈ ਹੈ? ਮਤਲਬ ਕਹਿਣ ਤੋਂ ਜੇ ਰਾਹੁਲ ਗਾਂਧੀ ਨੂੰ ਸਰੂਪਾ ਦੇਣਾ ਗੁਨਾਹ ਮੰਨਦੇ ਹੋ ਫਿਰ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਕਿੰਨੇ ਵਾਰੀ ਬਣ ਗਈ? ਇਹ ਤੁਹਾਨੂੰ ਸਭ ਨੂੰ ਪਤਾ ਹੈ। ਜੇ ਤੁਸੀਂ ਇਹ ਰੋਗ ਇਹ ਗੁੱਸਾ ਇਹ ਪਾਵਰ ਹੈਡ ਗ੍ਰੰਥੀ ਤੇ ਮੈਨੇਜਰ ਤੇ ਬਰਤ ਸਕਦੇ ਹੋ ਸਸਪੈਂਡ ਕਰ ਸਕਦੇ ਹੋ ਕਿ ਸਰੋਪਕ ਕਿਉਂ ਦਿੱਤਾ ਫਿਰੜ ਕਾਂਗਰਸੀ ਲੀਡਰ ਨੇ ਪੰਜਾਬ ਦੇ ਵਿੱਚ ਉਹਨਾਂ ਨੂੰ ਇਹ ਗੱਲ ਕਹਿ ਸਕਦੇ ਹੋ ਵੀ ਤੁਸੀਂ ਸਿੱਖਾਂ ਦੀ ਦੁਸ਼ਮਣ ਜਮਾਤ ਪਾਰਟੀ ਦੇ ਵਿੱਚ ਕਿਉਂ ਕੰਮ ਕਰਦੇ ਕਿਸੇ ਕੋਲੇ ਹਿੰਮਤ ਹੈਗੀ ਜ਼ਰੂਰਤ ਹੈਗੀ ਜੇ ਪੰਜਾਬ ਦੇ ਸਾਬਕਾ ਸੀਐਮ ਜਨਜੀਤ ਸਿੰਘ ਚੰਨੀ ਦਰਬਾਰ ਸਾਹਿਬ ਚਲੇ ਜਾਂ ਜਾਂ ਕਿਸੇ ਗੁਰਦੁਆਰੇ ਚਲੇ ਜਾਂਣਾ ਜੇ ਉਹਨਾਂ ਨੂੰ ਸਰੂਪਾ ਦੇ ਦਿੱਤਾ ਜਾਵੇ ਦਿੱਤਾ ਵੀ ਜਾਂਦਾ ਹੈ। ਇਹੀ ਇਤਰਾਜ਼ ਉਦੋਂ ਕਰੋ। ਪ੍ਰਤਾਪ ਸਿੰਘ ਬਾਜਵਾ ਸੁਖੀ ਰੰਧਾਵਾ ਸੁਖਵਾਲ ਸਿੰਘ ਖਹਿਰਾ ਰਾਜਾ ਬੜਿੰਗ ਹੋ ਗਿਆ। ਨਵਜੋਤ ਸਿੰਘ ਸਿੱਧੂ ਹੋ ਗਿਆ, ਪ੍ਰਗਟ ਸਿੰਘ ਹੋ ਗਿਆ। ਕਿ ਇਹਨਾਂ ਨੂੰ ਕਦੇ ਸਰੂਪਾ ਗੁਰਦੁਆਰਾ ਸਾਹਿਬ ਦੇ ਵਿੱਚੋਂ ਮਿਲਿਆ ਨਹੀਂ। ਕੀ ਜਿਹੜੀ ਗਲਤੀ ਇੰਦਰਾ ਗਾਂਧੀ ਨੇ ਕੀਤੀ ਹੈ ਉਹ ਕੇਵਲ ਇੰਦਰਾ ਗਾਂਧੀ ਹੀ ਦੋਸ਼ੀ ਹੈ ਜਿੰਨਾ ਬਾਦਲਾਂ ਦੇ ਕਹਿਣ ਤੇ ਹੈੱਡ ਗ੍ਰਾਮ થી ਤੇ ਮੈਨੇਜਰ ਨੂੰ ਸਸਪੈਂਡ ਕੀਤਾ ਉਹ ਬਾਦਲ ਭਾਈਵਾਲ ਨਹੀਂ ਹੈਗੇ ਉਸ ਵਕਤ ਜਦੋਂ ਦਰਵਾਸਾਹਬ ਤੇ ਅਕਾਲ ਤਖਤ ਤੇ ਹਮਲਾ ਹੁੰਦਾ ਅਟੈਕ ਹੁੰਦਾ ਇੰਦਰਾ ਗਾਂਧੀ ਨੂੰ ਚਿੱਠੀਆਂ ਲਿਖਣ ਵਾਲੇ ਕੌਣ ਕੀ ਭਿੰਡਰਾ ਵਾਲੇ ਦੀ ਚੜਤ ਬਹੁਤ ਹੈ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋ ਜੂਗਾ ਇਹਨੂੰ ਨੱਥ ਪਾਓ ਇਹ ਚਿੱਠੀਆਂ ਕਿਹਨੇ ਲਿਖੀਆਂ ਸੀ ਇੰਦਰਾ ਗਾਂਧੀ ਕੀ ਤੁਸੀਂ ਬਾਦਲਾਂ ਨੂੰ ਨਰੈਣੂ ਮਹੰਤਾ ਨੂੰ ਅਕਾਲ ਤਖਤ ਤੋਂ ਫਖਰੇ ਕਾਮ ਅਵਾਰਡ ਨਹੀਂ ਦਿੱਤਾ ਪੰਥਰਤਨ ਅਵਾਰਡ ਨਹੀਂ ਦਿੱਤਾ ਉਹ ਇਹ ਫਖਰੇ ਕਾਮ ਅਵਾਰਡ ਦੇ ਹੱਕਦਾਰ ਸੀ ਜਿੰਨਾ ਬਾਦਲ ਪਰਿਵਾਰ ਨੇ ਨਰੈਣੂ ਮਹੰਤ ਬਣ ਕੇ ਸਿਕੰਦਰ ਨੁਕਸਾਨ ਕੀਤਾ ਕਿ ਉਹਨਾਂ ਨੂੰ ਇਹ ਸਰੂਪੇ ਦੇਣੇ ਜਾਇਜ਼ ਨੇ ਜੱਲਿਆਂ ਵਾਲੇ ਬਾਗ ਤੇ ਨਿਹੱਥੇ ਲੋਕਾਂ ਤੇ ਗੋੜੀ ਚਲਾਈ ਜਨਰਲ ਐਡਵਾਈਅਰ ਨੇ ਉਹਨੂੰ ਅਕਾਲ ਤਖਤ ਤੋਂ ਸਰੂਪਾ ਦੇ ਦਿੱਤਾ ਜਾਂਦਾ ਤੇ ਉਹ ਸਹੀ ਹੈ ਅਸੀਂ ਜੇ ਰੋਹ ਝਾੜਿਆ ਕਿੱਥੇ ਆ ਕੇ ਝਾੜਿਆ ਗ੍ਰੰਥੀ ਜਾ ਮੈਨੇਜਰ ਤੇ ਕੀ ਉਹਨਾਂ ਨੇ ਸਰੋਪਾ ਆਪਣੀ ਮਰਜ਼ੀ ਨਾਲ ਦੇ ਦਿੱਤਾ ਮੈਂ ਜਿੰਨਾ ਚਿਰ ਗੁਰਦਾਰਾ ਸਾਹਿਬ ਦੇ ਵਿੱਚ ਡਿਊਟੀ ਕੀਤੀ ਹੈ ਇਹਨਾਂ ਕੜਮ ਚੌਧਰੀਆਂ ਨੇ 2-200 ਰੁਪਏ ਬਿਚੇ ਜਲੀਲ ਕੀਤਾ 5-500 ਰੁਪਏ ਬਿਚੇ ਜਲੀਲ ਕੀਤਾ ਕਿ ਜਿਹੜੇ ਗ੍ਰੰਥੀ ਜਾਂ ਮੈਨੇਜਰ ਕਥਾਵਾਚ ਗੁਰਦਾਰੇ ਵਿੱਚ ਡਿਊਟੀਆਂ ਕਰਦੇ ਨੇ ਉਹਨਾਂ ਦੀ ਇਹ ਔਕਾਤ ਹੈਗੀ ਆ ਵੀ ਪ੍ਰਬੰਧਕਾਂ ਨੂੰ ਸਾਹਮਣੇ ਬਹਿ ਕੇ ਚੈਲੰਜ ਕਰਕੇ ਕੁਝ ਕਹਿ ਸਕਣ ਉਨ੍ਹਾਂ ਦੀ ਮਰਜ਼ੀ ਤੋਂ ਬਿਨਾ ਉਹ ਕੌਮ ਦੀ ਗੱਲ ਕਰ ਸਕਣ ਔਕਾਤ ਹੈਗੀ ਬਿਲਕੁਲ ਨਹੀਂ ਅੱਜ ਜੇ ਮੈਂ ਸ਼੍ਰੋਮਣੀ ਕਮੇਟੀ ਨੂੰ ਆ ਜਿਹੜੇ ਸਾਡੀ ਕੌਮ ਦੇ ਚੌਧਰੀ ਨੇ ਇਹਨਾਂ ਨੂੰ ਦਲਾਲ ਕਹਿਣਾ ਕਦੀੜ ਕਹਿਣਾ ਹਰਾਮਖੋਰ ਕਹਿਣਾ ਮੈਂ ਡਿਊਟੀ ਕਰਕੇ ਨਹੀਂ ਮੈਂ ਆਜ਼ਾਦ ਹੋ ਕੇ ਕਹਿਣਾ ਹੁਣ ਇਹ ਚੀਕਾਂ ਮਾਰਦੇ ਜੇ ਮੈਂ ਕਿਸੇ ਗੁਰਦਾਰੇ ਡਿਊਟੀ ਕਰਦਾ ਹੁੰਦਾ ਇਹਨੇ ਜ 500 ਰੁਪਿਆ ਗੋਲਕਟੋਂ ਕੱਢ ਲਿਆ ਸੀ ਇਨੇ 5 ਡਾਲਰ ਚੱਕ ਲਈ ਸੀ ਇਹਨੇ ਬੜਾ ਕੁਛ ਨਹੀਂ ਰੌਲਾ ਪਾਉਣਾ ਸੀ ਪਾਏ ਪਿੱਛੇ ਹੁਣ ਤੱਕ ਪਿੰਦਾ ਆ ਰਿਹਾ ਕੀ ਇਹ ਗ੍ਰੰਥੀ ਦੀ ਔਕਾਤ ਹੈਗੀ ਆ ਵੀ ਇੰਨਾ ਖੜਾ ਮ ਚੌਧਰੀਆਂ ਨੂੰ ਚਾਰਜ ਕਰਕੇ ਕੁਛ ਕਹਿੰਦੇ ਦੇਖੋ ਕਿੱਡੀ ਵੱਡੀ ਬਹਾਦਰੀ ਹੈ ਕਿ ਰਾਹੁਲ ਗਾਂਧੀ ਨੂੰ ਸਰੂਪਾ ਦੇਣ ਵਾਲੇ ਹੈੱਡ ਗ੍ਰੰਥੀ ਤੇ ਮੈਨੇਜਰ ਨੂੰ ਅਸੀਂ ਸਸਪੈਂਡ ਕਰ ਦਿੱਤਾ ਉਹਨੇ ਡਰਾਮਾ ਕਰਤਾ ਜਦੋਂ ਚਾਰ ਚਖੇਰੋਂ ਛੇਤਰ ਪਏ ਫਿਰ ਬਹਾਲ ਕਰਨਗੇ ਜਣਕੀ ਕੌਮ ਨੂੰ ਬੇਵਕੂ ਬਣਾਉਣ ਵਾਸਤੇ ਇਹ ਜਿਹੇ ਡਰਾਮੇ ਇਹ ਨਾਟਕ ਕਰਦੇ ਹੁੰਦੇ ਅਛਾ ਮੈਂ ਜਿਹੜੇ ਸ਼ਬਦ ਇਹਨਾਂ ਲਈ ਵਰਤਦਾ ਹੁੰਨਾ ਨਾ ਉਹ ਮੈਂ ਐਵੇਂ ਨਹੀਂ ਵਰਤਦਾ ਦੋ ਵਖਤ ਬਾਣੀ ਪੜਨ ਵਾਲੇ ਇਨਸਾਨ ਆਪਾਂ ਕਦੇ ਵੀ ਇਹੋ ਜਿਹੇ ਸ਼ਬਦ ਕਥਾ ਕਰਨ ਵੇਲੇ ਨਹੀਂ ਵਰਤੇ ਤੇ ਨਾ ਹੀ ਵਰਤ ਸਕਦੇ ਆ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਇਹੋ ਜਿਹੇ ਸ਼ਬਦ ਕਦੇ ਵੀ ਮੇਰੀ ਜ਼ੁਬਾਨ ਤੇ ਨਹੀਂ ਆਏ ਨਾ ਆਉਣਗੇ ਪਰ ਇਹਨਾਂ ਕੜਮ ਚੌਧਰੀਆਂ ਲਈ ਜਰੂਰ ਇਹ ਸ਼ਬਦ ਬਰਕਰਾਰ ਰਹਿਣਗੇ ਜੋ ਵੀ ਬੋਲਣਾ ਪਿਆ ਇਹਨਾਂ ਨੇ ਬੋਲਾਂਗੇ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੀ ਹੈ ਕਿਹਨੇ ਬਣਾਈ ਹੈ ਕਿ ਜਿਹੜੇ ਕਾਂਗਰਸੀ ਵਰਕਰ ਨੇ ਉਹਨਾਂ ਨੂੰ ਅੰਮ੍ਰਿਤ ਨਹੀਂ ਛਕਾਇਆ ਉਹ ਗੁਰਦੁਆਰੇ ਨਹੀਂ ਜਾਂਦੇ ਉਹ ਗੁਰੂ ਕਾਂਸ ਦਾ ਪ੍ਰਕਾਸ਼ ਆਪਣੇ ਘਰ ਵਿੱਚ ਕਰਵਾਉਂਦੇ ਨਹੀਂ ਜਵਾਬ ਹੈ ਤੁਹਾਡੇ ਕੋਲ ਕੋਈ ਕੀ ਪੰਜਾਬ ਦੇ ਪੂਰੇ ਵਰਕਰਾਂ ਨੂੰ ਜਿਹੜੇ ਕਾਂਗਰਸ ਦੇ ਵਰਕਰ ਨੇ ਤੁਸੀਂ ਉਹਨਾਂ ਨੂੰ ਇਹ ਗੱਲ ਚੈਲੰਜ ਕਰ ਸਕਦੇ ਹੋ ਵੀ ਤੁਸੀਂ ਜਿਹੜੀ ਕਾਂਗਰਸ ਪਾਰਟੀ ਨੇ ਅਕਾਲ ਤਖਤ ਤੇ ਅਟੈਕ ਕਰਵਾਇਆ ਉਹਦੇ ਨਾਲ ਕਿਉਂ ਖੜੇ ਹੋ ਕਹਿ ਸਕਦੇ ਹੋ ਕਦੇ ਵੀ ਨਹੀਂ ਮੈਸੇਜ ਕੀ ਦੇਣਾ ਚਾਹੁੰਦੇ ਹੋ ਵੀ ਸਾਡਾ ਚੱਲਦਾ ਹੈ ਸਾਡਾ ਜੋਰ ਹੈ ਜਿਹੜੇ ਸ਼ੋਨਿਕ ਮੀਟ ਵਿੱਚ ਗ੍ਰੰਥੀ ਨੇ ਮੈਨੇਜਰ ਨੇ ਕਥਾਵਾਚਕ ਨੇ ਵੀ ਉਹ ਸਾਡੇ ਗੁਲਾਮ ਨੇ ਅਸ਼ਾ ਜਦੋਂ ਨਾ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ ਏਸ਼ ਵਿਸ਼ੇ ਤੇ ਗੱਲ ਕਿਹਨੇ ਕਰਨੀ ਹੈ ਕਥਾਵਾਚਕਾਂ ਨੇ ਪ੍ਰਚਾਰਕਾਂ ਨੇ ਕਰਨੀ ਗਰੰਥੀਆਂ ਨੇ ਕਰਨੀ ਤੇ ਉਹਨਾਂ ਨੂੰ ਤੁਸੀਂ ਗੁਰਦਵਾਰਾ ਸਾਹਿਬ ਦੇ ਵਿੱਚ ਗੁਲਾਮ ਬਣਾ ਕੇ ਰੱਖਿਆ ਹੋਇਆ ਜਿਹੜੇ ਬੰਦੇ ਆਜ਼ਾਦੀ ਦੀਆਂ ਆਜ਼ਾਦ ਕਰਾਉਣ ਦੀਆਂ ਗੱਲਾਂ ਕਰਦੇ ਨੇ ਉਹ ਗੁਲਾਮ ਨੇ ਗੁੱਸਾ ਕਿੱਥੇ ਲਾਹਿਆ ਰੋਬ ਕਿੱਥੇ ਝਾੜਿਆ ਗਰੰਥੀ ਤੇ ਤੇ ਮੈਨੇਜਰ ਤੇ ਇਹ ਕਰਤੂਤ ਕੀਦੀ ਐ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਆਂ ਦੀ ਧਾਮੇ ਵੀ ਵਿੱਚ ਆਉਂਦਾ ਪਹਿਲਾਂ ਸਰਵੀਰ ਗੱਪੀ ਨੇ ਫੋਨ ਕੀਤਾ ਹੋਣਾ ਵੀ ਇਹ ਡਰਾਮਾ ਕਰਨਾ ਕਰ ਦਿਓ ਮੜਾ ਜੀ ਆਹੀ ਗੱਲ ਐ ਬਸ ਮਤਲਬ ਮੈਂ ਉਹ ਸ਼ਬਦ ਨਾ ਵਰਤਾ ਪਿੰਡਾਂ ਦੀਆਂ ਸੱਥਾਂ ਵਿੱਚ ਮਾੜੇ ਦੀ ਔਰਤ ਭਾਬੀ ਹੁੰਦੀ ਐ ਇਹੋ ਜੇ ਸ਼ਬਦ ਵਰਤੇ ਜਾਂਦੇ ਤੇ ਇਹਨਾਂ ਦੀ ਏ ਸਿਆਣਪ ਦੇਖ ਲੋ ਕਿੱਥੇ ਵਰਤੀ ਐ ਗ੍ਰੰਥੀ ਤੇ ਮੈਨੇਜਰ ਤੇ ਮਤਲਬ ਗ੍ਰੰਥੀ ਤੇ ਮੈਨੇਜਰ ਸਸਪੈਂਡ ਕਰਦਾ ਹੁਣ ਇਦਾਂ ਫੇਲ ਲਗਾਉਂਦੀ ਐ ਵੀ ਪੂਰੀ ਕੌਮ ਸਾਡੇ ਨਾਲ ਖੜੀ ਐ 2027 ਚ ਅਸੀਂ ਸਰਕਾਰ ਬਣਾ ਲਾਂਗੇ ਇਦਾਂ ਲੱਗਦਾ ਤੁਸੀਂ ਤਾਂ ਸਰਕਾਰ ਬਣਨ ਦੀ ਗੱਲ ਕਰਦੇ ਹੋ ਪਿੰਡਾਂ ਦੇ ਵਿੱਚ ਅਕਾਲੀਆਂ ਦਾ ਕੋਈ ਸਿੱਧੇ ਸਰਪੰਚ ਨਹੀਂ ਬਣਦਾ ਜਿਹੜੀਆਂ ਸਾਡੀਆਂ ਕਰਤੂਤਾਾਂ ਇਹ ਗੱਲ ਮੈਂ ਕਿਉਂ ਕਹੀ ਐ ਅੱਜ ਮੈਂ ਜਦੋਂ ਇਹ ਪੋਸਟ ਵੇਖੀ ਕਿ ਹੈਡ ਗਰਨ ਥੀ ਟਿਮਨੇਜ ਨੂੰ ਸਸਪੈਂਡ ਕਰਤਾ ਦੋਸ਼ ਲਾਇਆ ਕਿ ਇਹਨਾਂ ਨੇ ਰਾਹੁਲ ਗਾਂਧੀ ਨੂੰ ਸਰੂਪਾ ਦਿੱਤਾ ਸੀ ਦੋਸ਼ੇ ਲਾਇਆ ਮਤਲਬ ਇੰਨੀ ਔਕਾਤ ਐ ਸੱਜਣ ਟੱਕੜੇ ਤੇ ਸਾਡਾ ਝੂਠ ਚੱਲਦਾ ਨਹੀਂ 2027 ਚ ਇਲੈਕਸ਼ਨ ਹੋਣੀ ਐ ਜਿਹੜੇ ਲੋਕ ਕਾਂਗਰਸ ਦੇ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਇੱਕ ਵੀ ਸ਼ਬਦ ਬੋਲ ਕੇ ਦਿਖਾਓ ਪਿੰਡਾਂ ਦੇ ਵਿੱਚ ਕਿਸੇ ਕਾਂਗਰਸੀ ਵਰਕਰ ਨੂੰ ਕਿਸੇ ਪਿੰਡ ਦੇ ਸਰਪੰਚ ਕਾਂਗਰਸੀ ਨੂੰ ਕਹਿ ਕੇ ਦਿਖਾਓਏ ਗੱਲ ਜੇ ਹਿੰਮਤ ਹੈਗੀ ਹੈ ਇਦਾਂ ਹੀ ਕਹਿ ਦਿਓ ਵੀ ਕਾਂਗਰਸ ਪਾਰਟੀ ਨੇ ਅਕਾਲ ਤਖਤ ਤੇ ਹਮਲਾ ਕਰਵਾਇਆ ਉਹ ਸਿੱਖਾਂ ਦੀ ਦੁਸ਼ਮਣ ਜਮਾਤ ਹੈ ਤੁਸੀਂ ਕਾਂਗਰਸ ਦਾ ਸਾਥ ਛੱਡ ਦਿਓ ਤੁਸੀਂ ਇੰਨੀ ਗੱਲ ਹੀ ਕਹਿ ਦਿਓ ਫਿਰ ਦੇਖਿਓ ਛੱਤਰ ਕਿਵੇਂ ਪੈਂਦੇ ਨੇ ਪਿੰਡਾਂ ਦੇ ਵਿੱਚ ਫਿਰ ਸਸਪੈਂਡ ਕਰਕੇ ਦਿਖਾਏ ਉਹ ਇਹਨੂੰ ਕਰ ਲੈ ਚਲੋ ਸਭ ਦੀ ਗੱਲ ਛੱਡੋ ਮੈਂ ਇਹ ਗੱਲ ਜਿਹੜੀ ਅੱਜ ਕਹਿਣ ਲੱਗਾ ਹੈੱਡ ਗ੍ਰੰਥੀ ਸ਼੍ਰੋਮਣੀ ਕਮੇਟੀ ਗੁਰਦਰਬ ਪ੍ਰਬੰਧ ਕਮੇਟੀ ਦੇ ਅੰਡਰ ਨੇ ਜਾਂ ਗ੍ਰੰਥੀ ਨੂੰ ਜਿਹਨੂੰ ਸੱਤੂ ਸਸਪੈਂਡ ਕੀਤਾ ਹੈ ਉਹਨਾਂ ਦੇ ਹੱਕ ਵਿੱਚ ਬੋਲਿਆ ਕਰੋ ਕਾਰਵਾਈ ਕੀ ਕਰਨੀ ਹੈ ਸ਼ਰਿਆਮ ਤੁਹਾਨੂੰ ਕਤੀੜ ਕਿਹਾ ਹੈ ਸ਼ਰਿਆਮ ਤੁਹਾਨੂੰ ਹਰਾਮਖੋਰ ਕਿਹਾ ਨਰੈਣੂ ਮਹੰਤ ਕਿਹਾ ਲਾਓ ਜੋ ਜਿਹੜਾ ਲਾਉਣਾ ਹੈ ਹਿੰਮਤ ਹੈਗੀ ਹੈ ਬਰਤ ਕੇ ਦਿਖਾਓ ਤੁਹਾਡੇ ਸੁਖੇ ਅਮਲੀ ਨੂੰ ਜਾਂ ਉਹਦੇ ਸਾਲੇ ਬਿਕਰ ਮਜੀਠੀਏ ਨੂੰ ਸ਼ਰਿਆਮ ਕਤੀੜ ਕਿਹਾ ਉਹਨੇ ਪੰਜਾਬ ਦਾ ਨੌਜਵਾਨ ਨਸ਼ਿਆਂ ਦੇ ਰਾਤੇ ਤੋੜਿਆ ਆ ਬਾਦਲਾ ਨੇ ਬੇਅਦਵੀ ਕਰਾਈ ਸ਼ਰਿਆਮ ਕਹਿੰਦੇ ਆ ਕਰਕੇ ਦੇਖੋ ਨਾ ਮੂੰਹ ਇਧਰੋਂ ਪਤਾ ਫੇਰ ਲੱਗੂ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਜਿਹੜੇ ਇਹ ਨਰੈਣੋ महंत ਹਲੇ ਵੀ ਗੁਰਦੁਆਰਿਆਂ ਵਿੱਚ ਆਪਣਾ ਰੋਗ ਝਾੜਦੇ ਨੇ ਨਾ ਗ੍ਰੰਥੀਆਂ ਤੇ ਰਾਗੀਆਂ ਤੇ ਢਾਡੀਆਂ ਤੇ ਨਿਜਰਾਂ ਤੇ ਇਹਨਾਂ ਦੇ ਜੁੱਤੀਆਂ ਫੇਰੋ ਵੱਧ ਤੋਂ ਵੱਧ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ